ਲਓ ਜੀ, ਬਲੌਗ Veerpal Kaur ਵਿੱਚ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਚਿੱਟੇ ਕਲਰ ਦਾ ਬਲਾਊਜ਼ ਬਣਾ ਕੇ ਤਿਆਰ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਡਿਜ਼ਾਈਨ ਵੀ ਦਿਖਾਉਣ ਦੀ। ਟਾਈਮ ਲੱਗਿਆ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਆਪਾਂ ਬਾਹਰ ਨਾ ਧੁੱਪੇ ਬਹਿ ਗਏ ਸੀਗੇ ਇੱਥੇ, ਮੈਂ ਕਿਹਾ ਚਲੋ ਮੈਂ ਇੱਥੇ ਬਹਿ ਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੇਵਾਂ। ਦੇਖੋ, ਆਹ ਆਪਣਾ ਦੂਜਾ ਪਾਸਾ ਬਣੀ ਬਣਾਈ ਜਾਂਦੇ ਆਪਾਂ, ਉਹ ਧੁੱਪ ਪਈ ਜਾਂਦੀ ਹੈ ਨਾ ਆਪਣੀ। ਕੋਸ਼ਿਸ਼ ਕਰਾਂਗੇ ਜੇ ਆਪਣਾ ਟਾਈਮ ਹੋਇਆ ਤਾਂ ਆਪਾਂ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਤੁਹਾਨੂੰ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਪੱਛਮ ਆਪਾਂ ਇਹਦੀ ਬਣਾ ਰਹੇ ਹਾਂ, ਕਿਉਂਕਿ ਜਿਹੜੀ ਡਿਮਾਂਡ ਆਪਾਂ ਨੂੰ ਕਸਟਮਰ ਕਰਦਾ ਆਪਾਂ ਨੂੰ ਫਿਰ ਕਰਨੀ ਪੈਂਦੀ ਆ। ਇਹ ਆਪਾਂ ਤਿੰਨ ਪਲਾਈ ਦਾ ਗੋਲਾ ਬਣਾ ਰਹੇ ਹਾਂ। ਨਹੀਂ, ਤਿੰਨ ਪਲਾਈ ਦਾ ਨਹੀਂ ਭੈਣੇ, ਕਈ ਵਾਰ ਬੋਲਣ 'ਚ ਹੋ ਜਾਂਦਾ, ਇਹ ਸਿੰਗਲ ਗੋਲਾ ਹੈ ਨਾ। ਦੱਸਣ ਦੀ ਲੋੜ ਨਹੀਂ, ਵੈਸੇ ਤੁਹਾਨੂੰ ਦੇਖਣ 'ਤੇ ਪਤਾ ਲੱਗ ਗਿਆ ਸੀ ਕਿ ਭਈ ਇਹ ਪੱਛਮ ਦਾ ਗੋਲਾ ਲਾ ਰਹੇ ਹਾਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈਗਾ। ਤੇ ਇਹ ਆਪਾਂ ਬਣਾਵਾਂਗੇ ਜੀ ਗੋਲ ਗਲਾ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਗੋਲ ਗਲਾ ਆਪਾਂ ਕਿੱਦਾਂ ਬਣਾਉਣੇ ਆ, ਕਿਵੇਂ ਕਾਟ ਪਾਉਣੀ ਆ। ਲਓ ਜੀ, ਫਿਰ ਤਾਂ ਆਪਾਂ ਝਾਂਜਰਾਂ ਲਈਆਂ ਪਾ ਤੁਹਾਨੂੰ ਦਿਖਾਈਏ। ਤੁਹਾਨੂੰ ਦੱਸਿਆ ਸੀ ਆਪਾਂ ਨੂੰ ਗਿਫਟ ਮਿਲਿਆ, ਝਾਂਜਰਾਂ ਆਪਾਂ ਪਾ ਲਈਆਂ ਤੇ ਆਪਾਂ ਬਾਹਰ ਧੁੱਪੇ ਬੈਠੇ ਸੀਗੇ। ਲਓ ਜੀ, ਦਿਖਾਉਂਦੇ ਆ ਤੁਹਾਨੂੰ। ਇਹ ਆਪਾਂ ਗੋਲ ਗਲਾ ਬਣਾਇਆ, ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਇੱਥੋਂ ਆਪਾਂ ਕਾਟ ਪਾ ਲਈ ਸੀਗੀ ਨੌ ਕੁੰਡਿਆਂ ਦੀ, ਪੰਜ ਕੁੰਡੇ ਆਪਾਂ ਕੇਰਾਂ ਕਟਾ ਲਏ ਸੀਗੇ, ਚਾਰ ਕੁੰਡੇ ਆਪਾਂ ਫੇਰ ਕਟਾ ਲਏ ਸੀਗੇ। ਇਹ ਨੌਆਂ ਕੁੰਡਿਆਂ ਦੀ ਕਾਟ ਹੋ ਗਈ। ਦੇਖੋ, ਜੇ ਆਪਾਂ ਇੱਥੋਂ ਨਾਲ ਹੀ ਕਟਾਈ ਪਾਉਂਦੇ, ਗਲਾ ਦੇਖੋ ਕਿੰਨਾ ਡੀਪ ਹੋ ਜਾਣਾ ਸੀ। ਗਲਾ ਹਜੇ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਵਧੀਆ ਬਣਿਆ। ਦੇਖੋ, ਇੱਥੋਂ ਵੇਖ ਲਓ ਆਪਾਂ ਚਾਰ ਪੰਜ ਸਲਾਈਆਂ, ਤੁਸੀਂ ਆਪ ਗਿਣਤੀ ਕਰੋ ਕਿੰਨੀਆਂ ਸਲਾਈਆਂ ਆਪਾਂ ਬੁਣ ਕੇ ਤੇ ਫਿਰ ਆਪਾਂ ਇੱਥੋਂ ਕਾਟ ਸ਼ੁਰੂ ਕੀਤੀ ਆ। ਤੁਸੀਂ ਵੀ ਹਮੇਸ਼ਾ ਇਸ ਤਰ੍ਹਾਂ ਕਰਿਆ ਕਰੋ, ਇੱਥੋਂ ਕਾਟ ਪਾਵਾਂਗੇ ਤਾਂ ਗਲਾ ਜ਼ਿਆਦਾ ਡੀਪ ਹੋ ਜਾਊਗਾ, ਕਿਉਂਕਿ ਸਰਦੀਆਂ ਦੇ ਕੱਪੜੇ ਹੁੰਦੇ ਆ। ਆਹ ਚੀਜ਼ ਚਾਹੇ ਭਾਰੇ ਦੀ ਹੋਵੇ, ਪਤਲੇ ਦੀ ਹੋਵੇ, ਚੀਜ਼ ਵੱਧ ਰੱਖਿਆ ਕਰੋ। ਆਹ ਚੀਜ਼ ਤੁਸੀਂ ਇਹ ਹਮੇਸ਼ਾ ਵੱਧ ਰੱਖਿਆ ਕਰੋ ਆਹ ਚੀਜ਼। ਇਹ ਆਪਾਂ ਕਰੋਸ਼ੀਆ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਰੋਸ਼ੀਆ ਕੀਤਾ ਵੀ। ਦੋਨਾਂ ਸਾਈਡਾਂ 'ਤੇ ਆਪਾਂ ਕਰੋਸ਼ੀਆ ਕਰਾਂਗੇ, ਗਲੇ 'ਤੇ ਵੀ ਕਰੋਸ਼ੀਆ ਕਰਾਂਗੇ, ਸਾਰੇ ਆਹ ਚੀਜ਼ 'ਤੇ ਸਾਰੇ ਕਰੋਸ਼ੀਆ ਕਰਾਂਗੇ। ਬਹੁਤ ਸੋਹਣਾ ਗੋਲ ਬਣ ਕੇ ਆਊਗਾ ਇਹ। ਦੇਖੋ ਜੀ, ਇਹ ਚਿੱਟੇ ਕਲਰ ਦੀ ਬਣਾ ਰਹੇ ਹਾਂ। ਇਹ ਦੋ ਡਿਮਾਂਡ ਤੇ ਆਪਾਂ ਤੁਹਾਨੂੰ ਦਿਖਾਵਾਂ, ਦੱਸਾਂਗੇ ਵੀ ਕਿੱਥੋਂ ਆ, ਕੀ ਰੇਟ ਲਾਵਾਂਗੇ। ਤੇ ਇੱਕ ਤੁਹਾਨੂੰ ਬਲੈਕ ਦਿਖਾਇਆ ਸੀ, ਇਹ ਵਾਈਟ ਹੈ, ਚਿੱਟਾ ਇਸੇ ਪੱਛਮ ਤੇ ਆਪਾਂ ਬਣਾ ਰਹੇ ਹਾਂ। ਤੇ ਇਹਦਾ ਥੋੜ੍ਹਾ ਜਿਹਾ ਰੇਟ ਥੋੜ੍ਹਾ ਜਿਹਾ ਲੱਗਦਾ ਵੱਧ, ਜ਼ਿਆਦਾ ਨਹੀਂ, ਵੈਸੇ ਥੋੜ੍ਹੇ ਫਰਕ ਹੁੰਦਾ ਵਾ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰੀ ਜਾਂਦੇ ਹਾਂ। ਇੱਥੋਂ ਆਪਾਂ ਇੰਨਾ ਆਪਾਂ ਦੋ ਪੁੱਠੇ ਦੋ ਸਿੱਧੇ ਪਾ ਲਏ। ਲਓ ਜੀ ਦੇਖੋ, ਆਹ ਚੀਜ਼ ਤੇ ਆਪਾਂ ਅੱਧ ਕਰ ਲਿਆ ਸੀਗਾ। ਇੱਥੋਂ ਆਪਾਂ ਅੱਧ ਕਰਦੇ ਕਰਦੇ ਨੇ ਦੇਖੋ ਜੀ, ਹਰ ਵਾਰੀ ਤਿੰਨ ਤਿੰਨ ਕਰਦੇ ਕਰਦੇ ਆਹ ਚੀਜ਼ ਆਪਾਂ ਉੱਨੀ ਕੁੰਡੇ ਰੱਖੇ ਇੱਥੋਂ, ਉੱਨੀ ਕੁੰਡੇ। ਇਹ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਆ, ਪਰ ਆਪਾਂ ਉੱਨੀ ਕੁੰਡੇ ਰੱਖੇ ਆ। ਬਹੁਤ ਆ ਵੀ ਜਾਣੀ ਜ਼ਿਆਦਾ ਨਹੀਂ, ਨਾ ਘਾਟਾ ਨਾ ਵਾਧਾ, ਆਪਾਂ ਉੱਨੀ ਕੁੰਡੇ ਰੱਖੇ ਆ ਇਹਦੇ। ਹਰ ਵਾਰੀ ਘਟਾਉਂਦੇ ਘਟਾਉਂਦੇ ਤਿੰਨ ਤਿੰਨ ਦਾ ਉੱਥੇ ਆਪਣੇ ਉੱਨੀ ਕੁੰਡੇ ਰਹਿ ਗਏ, ਸਾਢੇ ਨੌ ਜੋਟੇ। ਫਿਰ ਆਪਾਂ ਸਿੱਧਾ ਬੁਣ ਲਿਆ ਸੀ ਇੱਥੋਂ ਤੋਂ। ਆਹ ਦੇਖੋ, ਆਪਾਂ ਤਿੰਨ ਵਾਰੀ ਘਟਾਇਆ, ਇੱਕ ਵਾਰੀ, ਦੋ ਤੇ ਤਿੰਨ। ਤਿੰਨ ਵਾਰੀ ਆਪਾਂ ਇੱਧਰ ਹੀ ਕਢਾਈ ਪਾਈ, ਇੱਕ ਤੇ ਦੋ ਤੇ ਤਿੰਨ। ਤਿੰਨ ਵਾਰੀ ਕਢਾਈ ਪਾਉਣ ਨਾਲ ਬਹੁਤ ਸੋਹਣਾ ਗੋਲ ਬਣ ਕੇ ਤਿਆਰ। ਤੁਸੀਂ ਵੀ ਇਸ ਤਰ੍ਹਾਂ ਗੋਲ ਗਲਾ ਬਣਾਇਓ। ਜੇ ਆਪਾਂ ਚੌਰਸ ਗਲਾ ਬਣਾਇਆ, ਤੁਹਾਨੂੰ ਮੈਂ ਦਿਖਾਇਆ ਸੀ ਬਲੈਕ ਕਲਰ ਦਾ, ਉਹਦੇ ਜਦੋਂ ਤੁਸੀਂ ਆਹ ਚੀਜ਼ ਤੋਂ ਅੱਧ ਕਰੋਗੇ, ਇੱਥੋਂ ਅੱਧ ਕਰ ਲਈ, ਜਿਵੇਂ ਉੱਨੀ ਜੋਟੇ ਰੱਖ ਲਏ, ਉਹਦੇ ਵਿੱਚ ਸਾਰੀ ਇੱਕੇ ਦਮ ਹੀ ਘਟਾਉਣੀ ਹੁੰਦੀ ਆ, ਆਹ ਚੀਜ਼ ਸਾਰੀ ਘਟਾਉਣੀ ਹੁੰਦੀ ਆ, ਉਹਦੇ ਵਿੱਚ ਸਾਰੀ ਕਟਾਈ ਪੈਂਦੀ ਹੈ। ਇਹਦੇ ਵਿੱਚ ਆਪਾਂ ਕਟਵਾਉਣੇ ਹੈਗੇ ਜੀ ਤਿੰਨ ਤਿੰਨ ਕਰਕੇ, ਤਿੰਨ ਘਟਾ ਲਓ, ਚਾਰ ਘਟਾ ਲਓ। ਆਪਾਂ ਤਿੰਨ ਸਲਾਈਆਂ 'ਚ ਘਟਾਏ ਆ, ਤਿੰਨ ਤਿੰਨ ਵਾਰੀ ਜਾਂਦੇ ਆਉਂਦਿਆਂ ਨੇ, ਤੇ ਇਹਦੇ ਗੋਲ ਬਣੂਗਾ। ਦੋਨੇ ਸਾਈਡ 'ਤੇ ਆਪਾਂ ਤੀਜੀ ਤੀਜੀ ਵਾਰ ਘਟਾਏ ਆ। ਆ ਲਓ ਜੀ, ਲਓ ਜੀ, ਹੁਣ ਆਪਾਂ ਬੈਠੇ ਸੀ ਧੁੱਪੇ। ਧੁੱਪੇ ਮੱਖੀਆਂ ਬਹੁਤ ਹੁੰਦੀਆਂ ਨੇ, ਉਹਦੇ ਵਾਸਤੇ ਆਪਾਂ ਹੈਟ ਛੱਡ ਕੇ ਸੀ, ਪਰ ਫਿਰ ਵੀ ਆਉਂਦੀਆਂ ਨੇ। ਲਓ, ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਡਿਜ਼ਾਈਨ। ਕੋਸ਼ਿਸ਼ ਕਰਾਂਗੀ ਜੇ ਤਾਂ ਬਣਾਉਣ ਦਾ ਟਾਈਮ ਲੱਗਿਆ, ਕਿਉਂਕਿ ਆਪਣੇ ਕੋਲ ਕੀਨ ਖਾਬ ਦੇ ਸੂਟ ਪਹੁੰਚ ਗਏ ਆ, ਉਹ ਆਪਾਂ ਦਿਖਾਉਣੇ ਅੱਜ ਤੁਹਾਨੂੰ। ਫਿਰ ਆਪਾਂ ਦੂਜੀ ਪਿੰਡ ਕਾਲੇ ਕਾਲੇ 'ਚ ਵੀ ਵੀਡੀਓ 'ਚ ਕੱਪੜੇ ਦਿਖਾਉਣੇ ਆ। ਤੇ ਮੈਂ ਕਿਹਾ ਵੀ ਚਲੋ ਮੈਂ ਭੈਣਾਂ ਨੂੰ ਇਹ ਦਿਖਾਵਾਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਇਹ ਆਪਾਂ ਤਿਆਰ ਕਰੀ ਜਾਂਦੇ ਹਾਂ ਬਣਾ ਕੇ। ਇੰਨਾ ਬਣਾ ਲਿਆ, ਆਹ ਪਤਾ ਨਹੀਂ ਪੱਛਮ ਦੇ ਵਿੱਚ ਹੀ ਹੋਊ ਕੁਛ, ਇੰਨਾ ਬਣਾ ਲਿਆ। ਲਓ ਜੀ, ਇਹ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਗੋਲ ਗਲੇ ਦੀ, ਤੁਸੀਂ ਇਸ ਤਰ੍ਹਾਂ ਬਣਾਇਓ ਵੀ ਆਹ ਚੀਜ਼ ਤੋਂ ਆਪਾਂ ਦੇਖ ਲਓ ਇੰਨਾ ਗੈਪ ਪਾ ਦਿੱਤਾ ਵਾ। ਤੇ ਜੇ ਬਰਾਬਰ ਆਪਾਂ ਕਾਟ ਪਾਵਾਂਗੇ ਤੇ ਇਹ ਬਹੁਤ ਜ਼ਿਆਦਾ ਡੀਪ ਵੱਡਾ ਬਣ ਜਾਂਦਾ ਵਾ, ਕਿਉਂ ਸਰਦੀਆਂ ਦੇ ਕੱਪੜੇ ਹੁੰਦੇ। ਆਹ ਚੀਜ਼ ਤੁਸੀਂ ਵੱਧ ਰੱਖਿਆ ਕਰੋ ਇੱਥੋਂ, ਆਹ ਚੀਜ਼ ਨਾ ਜ਼ਿਆਦਾ ਰੱਖਿਆ ਕਰੋ, ਫਿਰ ਖਿੱਚ ਨਹੀਂ ਪੈਂਦੀ ਹੈਗੀ ਮੋਟੇ ਕੱਪੜਿਆਂ ਨਾਲ।
ਹੈਲੋ, ਵੀ ਆਏਂ ਨਹੀਂ ਹੈਗਾ ਗਲਾ, ਨਾਲੇ ਆਪਾਂ ਇੱਥੇ ਜਾ ਕੇ ਕਾਟ ਪਾਈ ਸੀ ਵੀ ਗਲਾ ਆਪਣਾ ਛੋਟਾ ਹੋਊਗਾ, ਗਲਾ ਬਿਲਕੁਲ ਬਹੁਤ ਵਧੀਆ ਹੈ, ਵੱਡਾ ਸਾਰਾ ਬਣਿਆ ਵਾ। ਚਲੋ ਜੀ ਠੀਕ ਹੈ, ਦੱਸਿਓ ਆਪਣੇ ਗੋਲ ਗਲੇ ਦਾ ਤੁਹਾਨੂੰ ਕਿੱਦਾਂ ਲੱਗਿਆ ਵਾ। ਤੇ ਆਪਾਂ ਕਰੋਸ਼ੀਆ ਕਰਾਂਗੇ ਆਹ ਚੀਜ਼ ਤੇ ਵੀ ਕਰੋਸ਼ੀਆ ਸਾਰੇ ਹੋ ਇੱਧਰ ਕਰੋਸ਼ੀਆ। ਬਹੁਤ ਸੋਹਣਾ ਉੱਭਰ ਕੇ ਉੱਭਰ ਕੇ ਆਉਂਦਾ ਚਿੱਟੇ ਕਲਰ ਤੇ ਇਹ ਡਿਜ਼ਾਈਨ ਦੇਖੋ ਕਿੰਨਾ ਵਧੀਆ ਉੱਭਰ ਕੇ ਆਇਆ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਵਾ।